Eicher 241 ਸਦਾ ਬਹਾਰ ਟਰੈਕਟਰ, ਸਦਾ ਬਹਾਰ ਮਤਲਬ ਸਦਾ ਹੀ ਬਹਾਰ, ਜੀਤੇ ਦਿਨ ਕਦੇ ਨਾ ਕਦੇ ਡਾਊਨ ਗਏ ਤੇ ਨਾ ਹੀ ਮੈਨੂੰ ਲੱਗਦਾ ਜਾਣੇ ਆ। ਇੱਕ ਚੀਜ਼ ਹੁੰਦੀ ਨਾ ਅਪ ਐਂਡ ਡਾਊਨ ਜਾਂਦੀ ਰਹਿੰਦੀ ਆ, ਇਹ ਉਹ ਵਾਲਾ ਟਰੈਕਟਰ ਆ ਜਿਹਦੇ ਕਦੇ ਡਾਊਨ ਗਿਆ ਹੀ ਨਹੀਂ ਅੱਜ ਤੱਕ। ਜਿਉਂ ਕੰਪਨੀ ਨੇ ਲਾਂਚ ਕਰਿਆ ਉਦਾਂ ਦਾ ਉਦਾਂ ਹੀ ਚੱਲੀ ਜਾ ਰਿਹਾ। ਤੇ ਸਮੇਂ ਦੇ ਹਿਸਾਬ ਨਾਲ ਇਹਦੇ ਵਿੱਚ ਜੋ ਕੁਝ ਚੇਂਜ ਕਰਿਆ ਮੇਲੇ ਦੇ ਵਿੱਚ ਨਾ, ਅਸੀਂ ਅੱਜ ਆਪਾਂ ਖੜੇ ਹਾਂ ਕਰਤਾਰਪੁਰ ਸਾਹਿਬ, ਮੈਂ ਤੁਹਾਨੂੰ ਦੱਸਦਾ ਇਹਦੇ ਆਲੇ ਦੁਆਲੇ ਇੰਨੀ ਜ਼ਿਆਦਾ ਭੀੜ ਹੋ ਜਾਂਦੀ ਆ ਵੀ ਸਾਨੂੰ ਨਾ ਵੀਡੀਓ ਸ਼ੂਟ ਕਰਨ ਲਈ ਸਾਰੇ ਵੀਰਾਂ ਦਾ, ਕਿਸਾਨ ਵੀਰਾਂ ਤੋਂ ਸਮਾਂ ਲੈਣਾ ਪਿਆ, ਫਿਰ ਅਸੀਂ ਇਹਦੀ ਵੀਡੀਓ ਸ਼ੂਟ ਕਰਨ ਲੱਗੇ ਆ ਵੀ ਅੱਜ ਵੀ ਇਹਨੂੰ ਇੰਨੇ ਕਿਸਾਨ ਵੀਰ ਪਿਆਰ ਕਰਦੇ ਆ। ਤੇ ਆਪਣੇ ਨਾਲ ਵੀਰ ਹੈਗਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹ ਵੀ ਆਪਣੇ ਨਾਲ ਕਿਸਾਨ ਵੀਰਾਂ ਨੂੰ ਆਪਾਂ ਦੱਸਣਾ ਵੀ ਇਹਦੇ ਵਿੱਚ ਪਹਿਲਾਂ ਨਾਲੋਂ ਕੀ ਕੁਝ ਚੇਂਜ ਕਰਿਆ।
ਜੀ, ਇਹ ਜਿਹੜਾ ਆਪਣਾ 241 ਤੇ ਦੋ ਮਾਡਲ ਆਉਂਦੇ ਜੀ ਆਪਣੇ, 241 ਤੇ 242।
242, ਹਾਂਜੀ,
ਠੀਕ ਹੈ ਜੀ, ਦੋਨੇ ਇੱਕ ਸਿਲੰਡਰ ਆ ਜੀ।
ਦੋਨੇ ਇੱਕ ਸਿਲੰਡਰ ਆ,
ਇਹਨਾਂ ਵਿੱਚ ਆਪਾਂ ਬੜਾ ਹੀ ਚੇਂਜ ਕਰਤਾ ਹੁਣ, ਬਹੁਤ ਜ਼ਿਆਦਾ ਚੇਂਜ ਕਰਤਾ।
ਬਹੁਤ ਚੇਂਜ ਕਰਨਾ। ਹਾਂਜੀ,
ਇਹਦੇ ਵਿੱਚ ਕੀ ਹੈ ਕਿ ਤੁਸੀਂ ਪਾਵਰ ਸਟੀਅਰਿੰਗ, ਤੇਲ 'ਚ ਬ੍ਰੇਕਾਂ ਵੀ ਲੈ ਸਕਦੇ ਹੋ, ਮਕੈਨੀਕਲ ਸਟੀਅਰਿੰਗ ਤੇ ਸੁੱਕੀ ਬ੍ਰੇਕ ਵੀ ਲੈ ਸਕਦੇ ਹੋ,
ਓਕੇ ਓਕੇ, ਜਿਹੜੇ ਵੀ ਤੁਹਾਨੂੰ ਪਸੰਦ ਆ ਉਹ।
ਜਿਹੜੀ ਤੁਹਾਨੂੰ ਪਸੰਦ ਹੈ।
ਹਾਂਜੀ
ਐਜ ਏ ਕਸਟਮਰ ਜਿਹੋ ਜਿਹੀ ਡਿਮਾਂਡ ਹੈ, ਤੁਸੀਂ ਇਹਨੂੰ ਉਹੋ ਜਿਹਾ ਲੈ ਸਕਦੇ ਹੋ। ਪਾਵਰ ਸਟੀਅਰਿੰਗ, ਤੇਲ 'ਚ ਬ੍ਰੇਕਾਂ, ਅਸੀਂ ਨਵੀਂ ਸੀਰੀਜ਼ ਲੈ ਕੇ ਆਏ ਇਹਦੇ ਵਿੱਚ
ਯਾਰ, ਇਹ ਤਾਂ ਨਾ ਜਿਵੇਂ ਇੱਕ ਸਿਲੰਡਰ ਉਹ ਆਪਾਂ ਕਹਿ ਦਿੰਨੇ ਆ ਵੀ ਤੇਲ ਤੂਲ ਵਾਲਾ ਤਾਂ ਨਾਮ ਨਿਸ਼ਾਨ ਹੀ ਨਹੀਂ ਹੈ ਨਾ ਵੀ ਤੇਲ,
ਜੀ। ਉਹ ਜਿਵੇਂ ਪੁਰਾਣੇ ਲੋਕ ਕਹਿੰਦੇ ਜੀ ਇਹਦਾ ਲੋਹੇ ਨਾਲ ਲੋਹਾ ਵੱਜੀ ਜਾਂਦਾ ਜੀ, ਤੇਲ ਤੇ ਖਾਂਦਾ ਹੀ ਨਹੀਂ, ਤੇਲ ਖਾਂਦਾ ਨਹੀਂ ਜੀ।
ਹਾਂ ਤੇਲ ਖਾਂਦਾ ਨਹੀਂ ਹੈ, ਇਹ ਕਹਾਵਤ ਬਣੀ ਆ। ਤੇ ਪਾਵਰ ਸਟੀਅਰਿੰਗ ਇਹਦਾ ਵੀਰੇ ਕਿਵੇਂ ਫਿਰ ਪੰਪ ਵਗੈਰਾ ਲਗਾਏ ਆ ਇਹਨਾਂ ਨੂੰ?
ਇਹਦੇ ਡਬਲ ਪੰਪ ਲਾ ਕੇ, ਜਿਹਨੂੰ ਇੱਕ ਜਿਵੇਂ ਐਚ ਪਾਸ ਸਟੀਅਰਿੰਗ ਬੋਲ ਦਿੰਦੇ ਆ, ਸਟੀਅਰਿੰਗ ਦੇ ਥੱਲੇ ਮੋਟਰ ਲਾ ਕੇ ਉੱਥੋਂ ਹੀ ਇਹਨੂੰ ਪੰਪ ਤੋਂ ਸਪਲਾਈ ਦੇ ਕੇ ਸਿੱਧੀ ਮੋਟਰ ਨੂੰ ਉੱਥੋਂ ਹੀ ਪਾਵਰ ਕਰਤਾ ਜੀ।
ਹਾਂਜੀ ਠੀਕ ਹੈ। ਹਾਂ, ਕਿਉਂਕਿ ਨਾ ਇਹ ਹੁਣ ਆਪਣੇ ਕੋਲ ਮਾਡਲ ਮਿਲਦਾ ਪਾਵਰ ਨਹੀਂਗਾ ਦੂਸਰਾ ਨਾ, ਇਹ ਮੈਨੂਅਲ ਆ।
ਇਹ ਸਿੰਪਲ ਮਾਡਲ ਹੈ ਜੀ ਆਪਣੇ ਕੋਲ, ਸਟੈਂਡਰਡ ਮਾਡਲ ਹੈ ਜੀ।
ਹਾਂ, ਕਿਉਂਕਿ ਇਹਦਾ ਜਿਹੜਾ ਪਾਵਰ ਸਟੀਅਰਿੰਗ ਮੈਂ ਜਿੰਨਾ ਕਿ ਦੇਖਿਆ ਵੀ ਜਾਂ ਪਤਾ ਲੱਗਾ ਵੀ ਇਕੱਲਾ ਉੱਥੋਂ ਹੀ ਕੰਮ ਕਰਦਾ, ਦੂਜਿਆਂ ਵਾਂਗੂ ਜੈਕ ਨਹੀਂਗਾ।
ਹਾਂਜੀ, ਜੈਕ ਨਹੀਂ ਹੈਗਾ ਜੀ। ਉਹ ਪਾਵਰ ਸਟੀਅਰਿੰਗ ਥੱਲੇ ਮੋਟਰ ਲਾ ਕੇ ਸਿੱਧੀ ਪੰਪ ਤੋਂ ਸਪਲਾਈ ਦੇਤੀ ਮੋਟਰ ਨੂੰ ਜੀ, ਉਹ ਮੋਟਰ ਹੀ ਘੁਮਾਉਂਦੀ ਜੀ।
ਹਾਂ ਠੀਕ ਹੈ। ਤੇ ਜੇ ਕਿਸੇ ਨੇ ਤੇਲ ਬ੍ਰੇਕ ਲੈਣੇ ਉਹ ਵੀ ਮਿਲ ਜੂ।
ਉਹ ਵੀ ਮਿਲ ਜਾਏਗਾ ਜੀ।
ਇਹਦੀ ਆਪਾਂ ਮਾੜੀ ਸ਼ੋ ਚੱਕੀਏ ਵੀਰੇ?
ਸ਼ੋ ਚੱਕ
ਹਾਂ, ਆਪਾਂ ਦਿਖਾਈਏ ਵੀਰਾਂ ਨੂੰ। ਚੱਕਿਓ ਵੀਰੇ। ਲਓ ਜੀ ਭਰਾ ਮੇਰੇ ਜਿਹੜੇ ਅੱਜ ਕੱਲ੍ਹ ਦੇ ਵੇਖਣਗੇ ਵੀ ਇੰਜਣ ਕਿੱਥੇ ਇਹਦਾ, ਦੇਖ ਲਓ ਇਹਦਾ ਇੰਜਣ ਕਿਰਾ, ਇੱਕ ਸਿਲੰਡਰ, ਮੈਂ ਕਹਿੰਦਾ ਅੱਗੇ ਕੁਛ ਹੈ ਹੀ ਨਹੀਂ। ਇਧਰੋਂ ਦਿਖਾ ਇਹਨਾਂ ਨੂੰ। ਤੇ ਇਹ ਨਾ ਆਈਸ਼ਰ ਪਤੰਦਰ ਐਸਾ ਹੈ ਵੀ ਇੱਕ ਸਿਲੰਡਰ ਦੇ ਵਿੱਚ ਉਹ ਵਾਲੇ ਕੰਮ ਕਰ ਜਾਂਦਾ ਹੈ ਜਿਹੜੇ ਤਿੰਨ ਤਿੰਨ ਚਾਰ ਚਾਰ ਸਿਲੰਡਰ ਵਾਲਿਆਂ ਤੋਂ ਨਹੀਂ ਹੁੰਦੇ।
ਇਹਨੂੰ। ਇਹਦੇ ਵਿੱਚ ਇਹ ਹੈ ਕਿ ਤੁਸੀਂ ਜਾਗੋ ਸੌ, ਜਦੋਂ ਮਰਜ਼ੀ ਸਟਾਰਟ ਕਰੋ, ਬਸ ਤੁਸੀਂ ਤੇਲ ਦੇਖਣਾ, ਪਾਣੀ ਦੇਖਣ ਦੀ ਲੋੜ।
ਹਾਂ, ਪਾਣੀ ਵੀ ਨਹੀਂ ਸੱਚ ਪਾਉਣਾ।
ਏਅਰ ਕੂਲਰ ਟਰੈਕਟਰ ਹੈ ਜੀ ਇਹ,
ਕਈ ਵੀਰ ਜਿਹੜੇ ਨਵੇਂ ਆ, ਪੁਰਾਣਿਆਂ ਨੂੰ ਤਾਂ ਪਤਾ, ਮੈਂ ਵਾਰ-ਵਾਰ ਦੱਸਦਾ। ਇਹਦੇ ਆ ਆ ਗਿਆ ਏਅਰ ਕੂਲਰ ਇਹਨੂੰ ਕਹਿੰਦੇ ਨੇ।
ਏਅਰ ਕੂਲਰ ਬੋਲ ਦਿੰਦੇ ਜੀ।
ਹਾਂ, ਰੇਡੀਏਟਰ ਅੱਗੇ ਹੈ ਹੀ ਨਹੀਂ, ਪਾਣੀ ਦਾ ਝੰਜਟ ਹੀ ਖਤਮ। ਤੇ ਇਹ ਇਹਦਾ ਆ ਗਿਆ ਏਅਰ ਕਲੀਨਰ। ਯਾਰ ਮੈਂ ਤਾਂ ਇਸ ਟਰੈਕਟਰ ਤੋਂ ਨਾ ਇੰਨਾ ਜ਼ਿਆਦਾ ਹੈਰਾਨ ਆ, ਵੀਰ ਮੇਰੇ ਵੀ ਹੈਰਾਨ ਹੁੰਦੇ ਹੋਣਗੇ ਜਿੱਥੋਂ ਇਹ ਟਰਾਲੀ ਕੱਢ ਲਿਆਉਂਦਾ।
ਇਹਦੇ ਜ਼ੋਰ ਲਾਉਣ ਦਾ ਵੀਰੇ ਯਾਰ ਕਾਰਨ ਵੀ ਇੱਕ ਸਿਲੰਡਰ ਇੰਨਾ ਜ਼ੋਰ ਕਿਵੇਂ ਲਾ ਜਾਂਦਾ?
ਜ਼ੋਰ ਲਾਉਣ ਦਾ ਕਾਰਨ ਇਹਦਾ ਫਲਾਈਵੀਲ ਹੀ ਇਸ ਡਿਜ਼ਾਈਨਿੰਗ ਦਾ ਬਣਿਆ ਵੀ ਜੇ ਉਹਨੇ ਇੱਕ ਵਾਰ ਰਾਉਂਡ ਲੈ ਲਿਆ ਤਾਂ ਉਹ ਫਿਰ ਹੌਲੀ ਹੌਲੀ ਰੁਕਦਾ ਰੁਕਦਾ ਵੀ ਟਰਾਲੀ ਨੂੰ ਲੈ ਜਾਂਦਾ ਜੀ।
ਹਾਂ, ਟਿਕ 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 ਬਸ।
ਇਹਦਾ ਘੱਟੋ ਘੱਟ 1.5 ਕੁਇੰਟਲ ਦਾ ਫਲਾਈਵੀਲ ਹੈ ਜੀ।
ਓਕੇ, ਪਹਿਲਾਂ ਨਾਲੋਂ ਹੌਲਾ ਭਾਰਾ ਤਾਂ ਨਹੀਂ ਕਰਿਆ ਵੀ ਜੋ ਤਕਨੀਕ ਪਹਿਲਾਂ ਸੀਗਾ, ਕਿਉਂਕਿ ਪਹਿਲੇ Eicher ਬਹੁਤ ਜ਼ੋਰ ਲਾਉਂਦੇ ਆਪਾਂ।
ਨਹੀਂ ਜੀ, ਉਹੀ ਇੰਜਨ, ਉਹੀ ਪਾਵਰ।
ਹਾਂ
ਇਹਨੂੰ ਪਹਿਲਾਂ ਇਹ ਆਪਣੇ 25 ਹਾਰਸ ਪਾਵਰ ਚ ਆਉਂਦਾ ਸੀ, ਹੁਣ ਇਹਨੂੰ 26 ਹਾਰਸ ਪਾਵਰ ਦੇ ਵਿੱਚ ਕਰਤਾ, ਇੱਕ ਹਾਰਸ ਪਾਵਰ ਵਧਾਤੀ।
ਹਾਂਜੀ, ਪਹਿਲਾਂ ਨਾ ਵੱਧ ਹੀ ਕਰਿਆ, ਘੱਟ ਨਹੀਂ ਕਰਿਆ।
ਹਾਂਜੀ,
ਤੇ ਇਹਦੇ ਲਈ ਯਾਰ ਸਲਫ ਹੁਣੇ ਸਲਫ ਸਟਾਰਟ ਆ ਹਨਾ ਮੇਰੇ ਆ।
ਹੁਣ ਇਹ ਸੈਲਫ ਸਟਾਰਟ ਹੈ ਜੀ, ਇਹਨੂੰ ਹੈਂਡਲ ਵਗੈਰਾ ਦੀ ਨਹੀਂ ਲੋੜ ਹੈਗੀ
ਹਾਂ, ਆ ਵੀਰੇ ਰੱਖ ਦਿਓ ਮਾੜਾ ਜਿਹਾ। ਆਪਣੇ ਨਾ ਮੇਰੇ ਵੀਰਾਂ ਦੇ ਸਵਾਲ ਹੋਊਗਾ ਕਈਆਂ ਦਾ ਵੀ ਅੱਗੇ ਤਾਂ ਆਪਾਂ ਇੱਥੋਂ ਹੈਂਡਲ ਮਾਰਦੇ ਸੀਗੇ, ਹੈਂਡਲ ਮਾਰਿਆ ਤਾਂ ਟਾਸ ਥੱਲੇ ਸਿੱਟਤੀ ਹਨਾ ਵੀਰੇ।
ਜੀ।
ਹੁਣ ਇਹਦੀ ਸਲਫ ਕਿੱਦਾਂ ਵਰਕ ਕਰੂਗੀ ਫਿਰ ਵੀ ਉਹ?
ਹੁਣ ਸਿੱਧਾ ਹੀ ਤੁਸੀਂ ਜਦੋਂ ਸੈਲਫ ਲਾਓਗੇ ਉਹਨੂੰ ਸਿੱਧਾ ਇੰਜਨ ਨੂੰ ਘੁਮਾਉਣਾ। ਇਹ ਤਾਂ ਦਿੱਤੀ ਗਈ ਸੀ ਵੀ ਜਦੋਂ ਥੱਲੇ ਆ ਤੁਸੀਂ ਗੇੜਾ ਪਾਓਗੇ ਤਾਂ ਇੰਜਨ ਘੁੰਮਣਾ ਨਹੀਂ, ਇਹਨੂੰ ਤੁਸੀਂ ਉੱਪਰ ਕਰ ਦੋਗੇ ਤੁਹਾਡਾ ਇੰਜਨ ਘੁੰਮੂਗਾ।
ਹਾਂ
ਤੁਸੀਂ ਪੂਰਾ ਗੇੜਾ ਪਾ ਕੇ ਉਸ ਤੋਂ ਬਾਅਦ ਇਹਨੂੰ ਥੱਲੇ ਸੁੱਟੋਗੇ ਤਾਂ ਇੰਜਨ ਸਟਾਰਟ ਹੋ ਜਾਊਗਾ ਜੀ।
ਓਕੇ, ਹਾਂ, ਕਹਿਣ ਦਾ ਮਤਲਬ ਹੁਣ ਇਹਦੀ ਟੱਸ ਪਰਮਾਨੈਂਟ ਲੱਗੀ ਹੋਈ ਹੈ।
ਲੱਗੀ ਹੋਈ ਹੈ ਜੀ।
ਆਪਾਂ ਵੀਰਾਂ ਨੂੰ ਸਟਾਰਟ ਕਰਕੇ ਦਿਖਾਈਏ।
ਜੀ ਹਾਂਜੀ, ਇਹਨੂੰ ਕੋਈ ਚੱਕਰ ਨਹੀਂ, ਇਹਦਾ ਇੱਥੇ ਰਹਿਣੀ ਹੈ।
ਇਹ ਥੱਲੇ ਹੀ ਕਰਨੀ ਨਾ, ਭਾਵੇਂ ਉੱਤੇ ਰਹਿੰਦੇ ਥੱਲੇ ਕੋਈ ਚੱਕਰ ਨਹੀਂ। ਕਰੀਏ ਸਟਾਰਟ ਇਹਨੂੰ ਮਾੜਾ ਜਿਹਾ, ਕਰੋ ਸਟਾਰਟ ਤੁਸੀਂ। ਆ ਜਾ ਵੀ ਇੱਧਰ ਵੀਰਾਂ ਨੂੰ ਨਾ ਗੇਅਰ ਗੂਰ ਵੀ ਦਿਖਾ ਇਹਦਾ। ਇੱਥੇ ਕਿੰਨੇ ਗੇਅਰ ਆ ਗਏ ਇਹਦੇ?
ਇਹ ਜੇ ਆਪਾਂ ਇਹ ਗੱਲ ਕਰੀਏ ਮਾਡਲ ਵਾਈਜ਼, ਇਹ ਹੈਗਾ ਜੀ 241।
ਹਾਂਜੀ,
ਇਹ ਓਨਲੀ ਟਰਾਲੀ ਵਾਸਤੇ ਹੈ ਜੀ, ਜਿਹਦੇ ਵਿੱਚ 5 ਗੇਅਰ ਹੈ।
ਓਕੇ ਵੀਰੇ, ਹਾਂਜੀ।
ਇਹਦੇ ਵਿੱਚ ਹਾਈ ਲੋ ਮੀਡੀਅਮ ਨਹੀਂ ਹੈਗਾ ਜੀ,
ਅੱਛਾ, ਇਹਦੇ ਚ ਨਹੀਂ ਹਾਈ ਲੋ ਹੈਗਾ, ਜੇ ਹਾਈ ਲੋ ਵਾਲਾ ਲੈਣਾ ਤੇ
ਹਾਈ ਲੋ ਨਹੀਂ ਹੈਗਾ ਜੀ ਇਹਦੇ ਵਿੱਚ। ਹਾਈ ਲੋ ਵਾਲਾ ਲੈਣਾ ਤੇ ਫਿਰ ਤੁਹਾਨੂੰ 242 ਲੈਣਾ ਪਏਗਾ ਜੀ।
ਉਹ 200।
ਉਹ ਖੇਤੀ ਵਾਸਤੇ ਆ ਗਿਆ ਜੀ, ਜਿਵੇਂ ਖੇਤੀ ਦਾ ਕੰਮ ਲੈਣਾ, 9 ਹੱਲਾਂ ਚਲਾਉਣੀਆਂ ਜਾਂ ਕਿੱਦਾਂ ਵੀ ਛੋਟਾ ਮੋਟਾ ਕੰਮ ਲੈਣਾ, ਖੇਤੀ ਵਾਸਤੇ ਹਾਈ ਲੋ।
ਓਕੇ ਓਕੇ,
ਤੇ ਜੇ ਟਰਾਲੀ ਵਾਸਤੇ ਲੈਣਾ ਫਿਰ 241 5 ਗੇਅਰਾਂ ਵਾਲਾ ਜੀ।
ਹਾਂ, ਇਹਦੇ ਮਗਰ ਪੀਟੀਓ ਹੈਗੀ ਆ?
ਇਹਦੇ ਮਗਰ ਵੀ ਪੀਟੀਓ ਜੀ, ਇਹ 'ਚ 540 ਪੀਟੀਓ ਵੀ ਹੈਗੀ ਆ, 1000 ਪੀਟੀਓ ਵੀ ਹੈਗੀ ਹੈ ਜੀ।
ਓਕੇ, 540 ਵੀ ਆ।
ਜਿਵੇਂ ਚੱਕੀ ਚੁੱਕੀ ਤੇ ਚਲਾਉਣਾ ਉਹ ਤੇ 1000 ਪੀਟੀਓ ਤੇ ਚੱਲਦਾ ਜੀ, ਜਨਰੇਟਰ ਤੇ ਚਲਾਉਣਾ 1000 ਪੀਟੀਓ ਚੱਲਦਾ, ਉਹ ਪੀਟੀਓ ਵੀ ਹੈਗੀ, 540 ਵਾਲੀ ਵੀ ਹੈਗੀ ਹੈ ਜੀ।
ਹਾਂਜੀ, ਹਾਂ, ਵੈਰੀ ਗੁੱਡ, ਬਹੁਤ ਯਾਰ ਦਿਲ ਖੁਸ਼ ਹੋਇਆ। ਇਹਨੂੰ ਕਰਿਓ ਸਟਾਰਟ ਮਾੜਾ ਜਿਹਾ। ਪਰ ਇਹਦੀ ਆਵਾਜ਼ ਇੰਨੀ ਜ਼ਿਆਦਾ ਪਿਆਰੀ ਹੈ ਨਾ, ਟਕ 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 ਸੁਣਾ ਹੀ ਦੇਣੀ ਆਪਾਂ।
ਬਾਕੀ ਆਪਾਂ ਇਹਨੂੰ ਸੇਫਟੀ ਸੁੱਚ ਲਾਤਾ ਸਾਰੇ ਮਾਡਲਾਂ ਨੂੰ।
ਹਾਂਜੀ
ਕੋਈ ਵੀ ਟਰੈਕਟਰ ਤੁਸੀਂ ਗੇਅਰ 'ਚ ਖੜਾ ਜਾਂ ਕਿੱਦਾਂ ਵੀ ਖੜਾ, ਸੈਲਫ ਲਾਓਗੇ ਸਟਾਰਟ ਨਹੀਂ ਹੋਣਾ, ਤੁਸੀਂ ਕਲੱਚ ਨੱਪੋਗੇ ਫਿਰ ਹੀ ਟਰੈਕਟਰ ਸਟਾਰਟ ਹੋਊਗਾ ਜੀ।
ਹਾਂਜੀ ਹਾਂਜੀ,
ਕਈ ਵਾਰ ਹੁੰਦਾ ਸੀ ਐਕਸੀਡੈਂਟ ਹੋਏ ਆ ਕਾਫੀ ਜ਼ਿਮੀਂਦਾਰਾਂ ਨਾਲ, ਆਦਤ ਹੁੰਦੀ ਹੈ ਥੱਲੇ ਖੜ ਕੇ ਸਟਾਰਟ ਕਰਨ ਦੀ ਜੀ, ਉਹ ਟਰੈਕਟਰ ਭੱਜ ਪੈਂਦਾ ਸੀ।
ਓਕੇ, ਹਾਂ ਹਾਂਜੀ ਵੀਰੇ,
ਇਸ ਕਰਕੇ ਆਪਾਂ ਬੰਦਾ ਉੱਪਰ ਬੈਠ ਕੇ ਕਲੱਚ ਨੱਪੂਗਾ ਫਿਰ ਹੀ ਸਟਾਰਟ ਹੋਊਗਾ ਜੀ।
ਨਹੀਂ ਤਾਂ ਨਹੀਂ ਹੋਣਾ।
ਹੁਣ ਆਪਾਂ ਐਵੇਂ ਸੈਲਫ ਲਾਵਾਂਗੇ ਇਹਨੇ ਸਟਾਰਟ ਨਹੀਂ ਹੋਣਾ, ਜਿੰਨੀ ਮਰਜ਼ੀ ਚਾਬੀ ਘੁਮਾ ਲਓ।
ਓਕੇ, ਕਲੱਚ ਨੱਪੋ। ਹਾਂ,
ਆਵਾਜ਼ ਵੀ ਬਹੁਤ ਘਟਾਤੀ ਹੈ, ਸਲੈਂਸਰ ਨੂੰ ਪੂਰਾ ਮੋਡੀਫਾਈ ਕਰਤਾ,
ਇਹਨੂੰ ਮਾੜਾ ਬੰਦ ਕਰਿਓ, ਹੁਣ ਸਟਾਰਟ ਕਰਿਓ।
ਅੱਧੀ ਸੈਲਫ ਤੇ ਸਟਾਰਟ ਹੋ ਜਾਂਦਾ।
ਹਾਂ, ਸੁਣਾ ਆਹੀ ਚੀਜ਼ਾਂ ਜਿਹੜੇ ਵੀਰ ਨੂੰ ਜਿਨ੍ਹਾਂ ਨੂੰ ਪਿਆਰ ਆ ਇਹਨਾਂ ਚੀਜ਼ਾਂ ਨਾਲ, ਮੈਂ ਤਾਂ ਕਰਕੇ ਵੀਡੀਓ ਵਿੱਚ ਇਹ ਚੀਜ਼ਾਂ ਤੁਹਾਨੂੰ ਵਾਰ-ਵਾਰ ਦੱਸਦਾ। ਕਈ ਮੈਨੂੰ ਇਹ ਚੀਜ਼ ਨਾਲ ਸ਼ੌਂਕ ਆ, ਹੋਰਾਂ ਵੀਰਾਂ ਨੂੰ ਵੀ ਹੋਏਗਾ। ਮੈਂ ਤਾਂ ਕਰਕੇ ਇਹਦੀ ਆਵਾਜ਼, ਸਾਊਂਡ, ਇੱਕ ਸਿਲੰਡਰ, ਤੇਲ ਦਾ ਖਰਚਾ ਹੈ ਨਹੀਂ, ਫ੍ਰੀ ਵਾਂਗੂ ਚੱਲਣਾ, ਇਹ ਚੀਜ਼ਾਂ ਜਿਹੜੇ ਵੀਰਾਂ ਨੂੰ ਇਹ ਚੀਜ਼ਾਂ ਚਾਹੀਦੀਆਂ। ਟਰਾਲੀ ਦੇ ਗੇੜੇ ਲਾਉਣੇ ਆ, ਵੀਰਾਂ ਨੇ ਜਿਵੇਂ ਦੱਸਿਆ ਇਹ 241 ਆ, 242 ਸਾਰੇ ਕੰਮ ਹੀ ਕਰੂਗਾ, ਲੋ ਹਾਈ ਵੀ ਹੈਗਾ। ਤੇ ਇਹਦੀ ਲਿਫਟ ਦੀ ਕਪੈਸਿਟੀ ਵੀਰ ਜੀ ਕਿੰਨੀ ਆ ਜਾਂਦੀ?
ਇਹਦੀ 1500 ਕਿਲੋ ਦੀ ਲਿਫਟ ਹੈ ਜੀ।
1500 ਕਿਲੋ। ਆ ਜਾਓ ਆਪਾਂ ਪਿੱਛੇ ਚੱਲਦੇ ਹਾਂ, ਵੀਰਾਂ ਨੂੰ ਪਿੱਛੇ ਦਿਖਾ ਹੀ ਦਿੰਨੇ ਆ। ਆ ਜਾਓ ਵੀਰੇ। ਲਓ ਜੀ, ਇਹਦੇ ਗੋਡੇ ਗਾਡੇ।
ਹੁਣ ਜੇ ਆਪਾਂ ਲਿਫਟ ਦੀ ਗੱਲ ਕਰੀਏ ਤਾਂ ਸਾਰੀ ਲਿਫਟ ਚੇਂਜ ਕਰਤੀ ਜੀ ਇਹਦੀ। ਇਹਦੀ ਵੀ ਸੈਂਸਿੰਗ ਵਾਲੀ ਲਿਫਟ ਦੇ ਦਿੱਤੀ ਜਿਵੇਂ ਵੱਡੇ ਟਰੈਕਟਰਾਂ ਨੂੰ ਹੁੰਦੀ ਹੈ।
ਠੀਕ। ਅੱਛਾ,
ਜਿਵੇਂ ਤੁਸੀਂ 9 ਹੱਲਾਂ ਚਲਾਉਂਗੇ ਤਾਂ ਬੜੀ ਵਧੀਆ ਸੈਂਸਿੰਗ ਕਰੂਗਾ ਜੀ।
ਹਾਂਜੀ, ਠੀਕ ਆ ਵੀਰੇ।
ਪਹਿਲਾਂ ਲਿਫਟ ਹੁੰਦੀ ਸੀ ਦੇਸੀ ਜੀ ਲਿਫਟ ਸੀਗੀ, ਹੁਣ ਆਪਾਂ ਸੈਂਸਿੰਗ ਵਾਲੀ ਲਿਫਟ ਦੇਤੀ, ਬਹੁਤ ਵਧੀਆ ਜੀ, ਜਿਵੇਂ ਵੱਡੇ ਟਰੈਕਟਰਾਂ ਨੂੰ ਹੁੰਦੀ ਉਹ ਕਰਤਾ ਜੀ।
ਹਾਂਜੀ, ਕਹਿਣ ਦਾ ਮਤਲਬ ਯਾਰ ਇਹਨੂੰ ਵੱਡਿਆਂ ਦੇ ਮੁਕਾਬਲੇ ਕਰਤਾ, ਕੋਈ ਫੰਕਸ਼ਨ ਐਸਾ ਨਹੀਂ ਜਿਹੜਾ ਇਹ 'ਚ ਨਹੀਂ ਦਿੱਤਾ।
ਨਹੀਂ ਦਿੱਤਾ ਜੀ।
ਆਹ ਇਹਦੀਆਂ ਆ ਗਿਆ ਰਿਡਕਸ਼ਨ ਸਿਸਟਮ, ਦਿਖਾ ਦੇ ਵੀ ਇਹਨਾਂ ਨੂੰ। ਆਇਸ਼ਰ ਫਰਾਈ ਵੀਲ ਤੇ ਰਿਡਕਸ਼ਨ ਆ, ਇਹਨਾਂ ਚੀਜ਼ਾਂ ਕਰਕੇ ਜਾਣਿਆ ਜਾਂਦਾ। ਤੇ ਬਿਨਾਂ ਏਅਰ ਕੈਲੰਡਰ, ਸੌਰੀ ਰੇਡੀਏਟਰ, ਇਹਨਾਂ ਚੀਜ਼ਾਂ ਤੋਂ। ਤੇ ਟਾਇਰ ਸਾਈਜ਼ ਵੀਰਾਂ ਨੂੰ ਪਤਾ ਹੀ, ਆ ਜਾਓ ਅੱਗੇ।
ਟਾਇਰ ਇਹਨੂੰ 12 4 28 ਦੇ ਆ ਰਹੇ ਆ।
12, ਹਾਂ 12 4 28 ਦੇ। ਲਓ ਜੀ, ਮੈਂ ਵੀ ਐਕਸਪੀਰੀਅੰਸ ਕਰ ਲਾਂ ਉੱਪਰ ਬੈਠ ਕੇ ਟਰੈਕਟਰ ਦੇ। ਇਹ ਨਾ ਮੇਰੇ ਵੀਰ ਨਾ, ਜਿਹੜੇ ਵੀਰ ਤੂੜੀ ਤਾੜੀ ਦੇ ਗੇੜੇ ਲਾਉਂਦੇ ਆ ਜਾਂ ਆਪਣਾ ਉਹ ਲਾਉਂਦੇ ਆ ਲੇਬਰ ਲੈ ਕੇ ਜਾਂ ਕੋਈ ਵੀ ਆ, ਹਾਂ
ਲੇਬਰ ਲੈ ਕੇ ਆਉਣੀ ਆ ਜਾਂ ਕੋਈ ਵੀ ਵੱਟਾਂ ਬੁੱਟਾਂ ਪਾਉਣੀਆਂ ਖੇਤ ਦੇ ਵਿੱਚ, ਜਾਂ ਥੋੜੇ ਬਹੁਤਾ ਕੋਈ ਵੀ ਸਮਾਨ ਲੈ ਕੇ ਜਾਣਾ ਲੈ ਕੇ ਆਉਣਾ, ਉਹਦੇ ਲਈ ਬੜਾ ਹੀ ਵਧੀਆ ਜੀ।
ਬਹੁਤ ਜ਼ਿਆਦਾ ਵਧੀਆ।
ਜੇ ਆਪਾਂ ਜੀ ਰੋਡ ਦੀ ਐਵਰੇਜ ਦੀ ਗੱਲ ਕਰੀਏ ਤਾਂ ਇਹਦੀ 21 ਦੀ ਐਵਰੇਜ ਆ ਜੀ।
21 ਦੀ ਐਵਰੇਜ,
1 ਲੀਟਰ ਨਾਲ 21 ਕਿਲੋਮੀਟਰ ਚੱਲਦਾ ਜੀ।
ਬੱਲੇ ਵੀ ਬੱਲੇ, 1 ਲੀਟਰ ਨਾ 21 ਦੀ ਐਵਰੇਜ ਆ। ਆਪਾਂ ਇਹਨੂੰ ਚਲਾ ਕੇ ਵੀ ਦਿਖਾਉਣੇ ਆ। ਤੇ ਮਾੜਾ ਚਲਾ ਲਈਏ ਵੀਰ।
ਚਲਾਓ ਜੀ।
ਵਾਹਿਗੁਰੂ। ਲਓ ਜੀ, ਆਉਂਦਾ ਬਾਗੀਆਂ ਕਿ ਨਹੀਂ?
ਨਹੀਂ ਨਹੀਂ, ਇੱਥੇ ਲਾਓ, ਇੱਥੇ ਲਾਓ ਸਿੱਧਾ।
ਅੱਛਾ ਅੱਛਾ, ਕੱਲਾ ਬੈਕ ਹੀ ਇੱਥੇ ਆ।
ਹਾਂ, ਬੈਕ ਇੱਥੇ। ਬਾਕੀ ਬੰਦ ਨਹੀਂ ਹੁੰਦਾ, ਸਲੋ ਰੇਸ ਤੇ ਬੰਦ ਨਹੀਂ ਹੋਣਾ ਇਹ।
ਅੱਛਾ, ਬੰਦ ਨਹੀਂ ਹੋਣਾ? ਓਕੇ।
ਥੱਲੇ ਨੂੰ, ਥੱਲੇ ਨੂੰ ਭਾਈ।
ਉਹ ਦੇਖਣ ਨੂੰ ਐਂ ਲੱਗਦਾ ਨਾ ਸਲੋ ਆ ਤੇ ਵੀ ਬੰਦ ਹੋ ਜਾਊਗਾ।
ਹਾਂ, ਨਹੀਂ ਬੰਦ ਨਹੀਂ ਹੁੰਦਾ ਜੀ।
ਇਹ ਸੀਗਾ ਪਹਿਲਾ। ਅੱਛਾ, ਰੋਡ ਸਪੀਡ, ਇਹਦੀ ਰੋਡ ਸਪੀਡ ਫਿਰ ਵੱਧ ਹੋਊ, 5 ਗੇਅਰ ਆ।
ਹਾਂਜੀ, ਇਹਦੀ 5 ਗੇਅਰ ਆਈ, ਇਹਦੇ ਗੇਅਰਾਂ ਤੇ ਹੀ ਚੱਲੀ ਜਾਣਾ, ਇਹਨੂੰ ਲੋ ਲਾ ਲਾਉਣ ਦੀ ਨਹੀਂ ਲੋੜ ਹੈਗੀ।
ਹਾਂ, ਮੈਂ ਉਹੀ ਕਹਿੰਦਾ ਇੱਧਰ ਇਹਦੇ।
ਜੇ ਹੌਲੀ ਚਲਾਉਣਾ
ਅੱਛਾ, ਪਹਿਲੇ 3 ਗੇਅਰ ਲੋ ਦੀ ਥਾਂ ਤੇ ਕੰਮ ਕਰਨਗੇ, ਤੀਜਾ ਚੌਥਾ ਪੰਜਵਾਂ ਰੋਡ ਵਾਲਾ। ਹੁਣ ਨਾ ਆਪਣੇ ਕੋਲ ਜਗ੍ਹਾ ਘੱਟ ਆ, ਨਹੀਂ ਤੇ ਵੀਰਾਂ ਨੂੰ ਨਾ ਆਪਾਂ ਟਾਪ ਵੀ ਲਾ ਕੇ ਵਿਖਾ ਦੇਣਾ ਸੀਗਾ।
ਇਹ ਤਾਂ ਐਂ ਜਿਵੇਂ ਖਾਲੀ ਖਾਲੀ ਆ ਚੱਲੀ ਜਾਂਦਾ ਨਾ,
ਹਾਂ, ਇਹਨੂੰ ਤੁਸੀਂ ਟਾਪ ਗੇਅਰ ਲਾ ਕੇ ਕਲੱਚ ਛੱਡ ਦੋਗੇ ਤਾਂ ਵੀ ਤੁਰ ਪੈਣਾ ਇਹਨੇ, ਸਾਰਾ ਤੁਰ ਪੈਣਾ।
ਤਾਂ ਵੀ ਤੁਰ ਪੈਣਾ। ਆਪਾਂ ਤੋਰ ਕੇ ਵੇਖ ਲੈਂਦੇ ਆ। ਲਓ ਜੀ, ਇਹ ਜਮਾਂ ਸਲੋ ਆ। ਆਹ ਆਪਾਂ ਲਾਤਾ ਇਹਦਾ ਪੰਜਵਾਂ ਗੇਅਰ। ਵਾਕਈ ਯਾਰ, ਇਹ ਉਹ ਵਾਲਾ ਟਰੈਕਟਰ ਆ ਜਿਹੜਾ ਬੰਦ ਹੁੰਦਾ ਹੁੰਦਾ ਵੀ ਕੰਮ ਕਰਦਾ। ਆ ਜਾਓ ਹੁਣ ਆਪਾਂ ਵੀਰਾਂ ਨੂੰ ਨਾ ਉੱਪਰੋਂ ਦਿਖਾਉਣੇ ਇਹਦਾ ਟਰਾਂਸਮਿਸ਼ਨ ਵੀ ਇਹਦੇ ਮੀਟਰ ਮੂਟਰ ਕਿੱਦਾਂ ਦੇ ਆ। ਤੇ ਲਓ ਵੀ ਨੂੰ ਆ ਜਾ ਉੱਪਰ ਇਹਦੇ। ਇਹ ਨਾ ਵੀਰਾਂ ਨੂੰ ਪਤਾ ਲੱਗਦਾ ਹੀ ਹੈਗਾ, ਬੰਦ ਹੁੰਦਾ ਹੁੰਦਾ ਵੀ ਨਾ ਟਾਈਮ ਲੈਂਦਾ, ਟਾਈਮ ਤਾਂ ਲੈਂਦਾ ਵੀ ਫਲਾਈ ਵੀਲ ਕਰਕੇ। ਲੈ ਵੀ ਇਹਨਾਂ ਨੂੰ ਉੱਪਰ ਆ ਜਾ, ਵੀਰਾਂ ਨੂੰ ਨਾ ਇਹਦੀ ਰੇਸ ਬ੍ਰੇਕ ਇਹ ਚੀਜ਼ਾਂ ਸਮਝਾ ਦੇ, ਉੱਤੋਂ ਗੇਅਰ ਗੂਰ ਦਿਖਾ ਦੇ, ਚੜ ਜਾ ਉੱਪਰ, ਕਿਉਂਕਿ ਇਹਦੀਆਂ ਚੀਜ਼ਾਂ ਨਾ ਸਾਰੀਆਂ ਡਿਫਰੈਂਟ ਆ ਦੂਜਿਆਂ ਨਾਲੋਂ। ਇਹਦੇ ਆ ਗਏ ਗੇਅਰ 5, 5 ਗੇਅਰ ਅੱਗੇ ਨੂੰ ਆ, ਇੱਕ ਰਿਵਰਸ ਆ, ਕਿਉਂਕਿ ਲੋ ਹਾਈ ਹੈ ਨਹੀਂ। ਵੀਰਾ ਕਹਿੰਦਾ ਵੀ ਪਹਿਲਾ, ਦੂਜਾ, ਤੀਜਾ ਦਾ ਲੋ ਦੀ ਜਗ੍ਹਾ ਤੇ ਕੰਮ ਕਰੂਗਾ ਤੇ ਚੌਥਾ ਤੇ ਪੰਜਵਾਂ ਰੋਡ ਤੇ ਹੈ ਨਾ, ਸਿੱਧਾ ਭੱਜਣ ਨੂੰ।
ਰੋਡ ਤੇ ਜੀ।
ਇਹ ਵਾਲੀ ਇਹਦੀ ਪੈਰ ਵਾਲੀ ਰੇਸ ਆ ਗਈ ਤੇ ਇਹ ਵਾਲੀ ਇਹਦੀ ਰੇਸ ਆ ਗਈ ਹੱਥ ਵਾਲੀ। ਕਦੇ ਕਦੇ ਤੁਸੀਂ ਇਦਾਂ ਦੀ ਨਹੀਂ ਦੇਖੀ ਹੋਣੀ ਅੱਜ ਕੱਲ੍ਹ ਵਾਲੇ ਵੀਰਾਂ ਨੇ। ਤੇ ਇਹਦੇ ਤੇਲ 'ਚ ਬ੍ਰੇਕ ਆ ਵੀਰੇ?
ਨਹੀਂ, ਇਹ ਸੁੱਕੀ ਬ੍ਰੇਕ ਔਰ ਨਾਰਮਲ ਸਟੀਅਰਿੰਗ ਹੈ ਜੀ।
ਓਕੇ, ਜਿਹੜਾ ਦੂਜਾ ਮਾਡਲ ਆਪਣਾ 200।
241 ਸੁਪਰ ਪਲੱਸ ਆਉਂਦਾ ਜਿਹੜਾ, ਇਹ ਐਕਸਟ੍ਰੈਕ ਮਾਡਲ ਆ। ਜਿਹੜਾ ਸੁਪਰ ਪਲੱਸ ਆਉਂਦਾ ਜੀ, ਉਹਦੇ ਵਿੱਚ ਤੇਲ ਬ੍ਰੇਕ ਤੇ ਪਾਵਰ ਸਟੀਅਰਿੰਗ ਆਏਗਾ।
ਓਕੇ ਓਕੇ, ਉਹ ਤੇਲ ਬ੍ਰੇਕ ਆ ਜਾਊਗਾ। ਲਓ ਜੀ, ਇਹਦੇ ਮੀਟਰ ਮੋਟਰ।
1800 ਰੇਟਡ RPM ਦਾ ਇਹਦਾ ਇੰਜਣ ਹੈ ਜੀ।
ਠੀਕ ਆ ਵੀਰ ਜੀ, ਠੀਕ ਆ ਜੀ। ਇਹਦੇ ਆ ਗਏ ਮੀਟਰ ਮੋਟਰ ਤੇ ਸਟਾਰਟਿੰਗ ਤੁਹਾਨੂੰ ਦਿਖਾਤੀ ਵੀਰੇ ਨੇ, ਲਿਫਟ ਕਪੈਸਿਟੀ ਵੀ ਦੱਸਤੀ ਆ, PTO ਵੀ ਦੱਸਤੀ ਆ। ਤੇ ਇਹ ਆਪਣਾ ਵੀਰ ਜੀ ਕਿਹੜੀ ਜਗ੍ਹਾ ਜੇ ਵੀਰਾਂ ਨੇ ਖਰੀਦਣਾ ਹੋਵੇ ਆਪਣਾ ਕਿੱਥੋਂ?
ਇਹ ਆਪਣਾ ਹੈਗਾ ਜੀ JC agro, ਆਪਣੇ ਹੁਸ਼ਿਆਰਪੁਰ ਰੋਡ, ਦਸੂਹਾ ਜੀ।
ਹਾਂਜੀ, ਠੀਕ ਆ ਵੀਰ ਜੀ। ਤੇ ਵੀਰਾਂ ਦਾ ਨੰਬਰ ਡਿਸਪਲੇ ਤੇ ਚੱਲ ਹੀ ਰਿਹਾ, ਤੁਸੀਂ Eicher ਦਾ ਕੋਈ ਵੀ ਟਰੈਕਟਰ ਖਰੀਦਣਾ, ਪੁਰਾਣਾ ਵੀ ਕਟਾਉਣਾ ਕਟਾ ਸਕਦੇ ਹਾਂ, ਕੋਈ ਵੀ ਤੁਸੀਂ ਲੈਣਾ ਨਵਾਂ ਟਰੈਕਟਰ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ।
ਪੁਰਾਣਾ ਵੀ ਐਕਸਚੇਂਜ ਦਾ ਵੀ ਹੈਗਾ ਜੀ ਆਪਣੇ ਕੋਲੇ।
ਦੋ
18 ਹਾਰਸ ਪਾਵਰ ਤੋਂ ਲੈ ਕੇ 60 ਹਾਰਸ ਪਾਵਰ ਦੀ ਆਪਣੇ ਕੋਲ ਰੇਂਜ ਹੈਗੀ ਹੈ ਜੀ।
18 ਤੋਂ ਲੈ ਕੇ 60 ਤੱਕ ਕੋਈ ਵੀ
60 ਹਾਰਸ ਪਾਵਰ ਤੱਕ। 4 ਵੀਲ ਡਰਾਈਵ ਵੀ ਹੈਗੇ ਆ, ਔਰਚਰਡ ਵੀ ਹੈਗੇ ਆ, ਬਾਗਬਾਨੀ ਵਾਲੇ ਹੈਗੇ ਆ, ਇੱਕ ਸਿਲੰਡਰ ਹੈਗੇ ਆ, ਸਾਰੇ ਮਾਡਲ ਆ ਜੀ ਆਪਣੇ ਕੋਲ।
ਸਾਰੇ ਮਾਡਲ ਹੀ ਵੀਰਾਂ ਕੋਲੇ ਅਵੇਲੇਬਲ ਆ। ਤੇ ਸਾਨੂੰ ਦੋ ਆਗਿਆ, ਵੀਰਾਂ ਦਾ ਨੰਬਰ ਡਿਸਪਲੇ ਤੇ ਚੱਲਦਾ ਹੀ ਪਿਆ, ਤੇ ਤੁਸੀਂ ਨਵਾਂ ਟਰੈਕਟਰ ਖਰੀਦਣਾ ਤੇ ਵੀਰ ਉਹਨਾਂ ਨਾਲ ਸੰਪਰਕ ਕਰ ਸਕਦੇ ਹੋ। ਗਲਤੀ ਸ਼ਲਤੀ ਲਈ ਮਾਫੀ ਆ ਜੇ ਕੋਈ ਗਲਤੀ ਹੋ ਗਈ ਹੋਵੇ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।